ਸੁੱਚਾ ਸਿੰਘ ਜੀ ਅਧਰੇੜਾ, ਜਿਹੜੇ ਨੌ ਦਹਾਕੇ ਪਾਰ ਕਰ ਚੁੱਕੇ ਆ, ਸਾਹਿਤਕ ਸਭਾਵਾਂ ਦੇ ਵਿੱਚ ਇਹਨਾਂ ਦਾ ਵੱਡਾ ਜਿਹੜਾ ਯੋਗਦਾਨ ਹੈ।
ਹਾਂ ਜੀ।
ਤੇ ਜਦੋਂ ਅਸੀਂ ਸਾਹਿਤਕ ਖੇਤਰ ਦੀ ਗੱਲ ਕਰਦੇ ਹਾਂ ਤਾਂ ਸੁੱਚਾ ਸਿੰਘ ਅਧਰੇੜਾ ਜਿਹੜਾ, ਉਹਦਾ ਨਾਂ ਇਸ ਇਲਾਕੇ ਦੇ ਵਿੱਚ ਕਾਫੀ ਜਾਣਿਆ ਪਛਾਣਿਆ ਹੈ। ਤੇ ਇਹਨਾਂ ਤੋਂ ਇੱਕ ਆਪਾਂ ਰਚਨਾ ਸੁਣਦੇ ਹਾਂ। ਸੁੱਚਾ ਸਿੰਘ ਜੀ, ਸਾਨੂੰ ਇੱਕ ਰਚਨਾ ਸੁਣਾਓ ਜਿਹੜੀ ਤੁਹਾਡੀ, ਤੁਸੀਂ ਕਹਿੰਦੇ ਹੁੰਦੇ ਆ ਵੀ ਨਸ਼ਿਆਂ ਬਾਰੇ ਤੁਸੀਂ ਗੱਲ ਕਰਦੇ ਆ, ਤੇ ਉਹ ਗੱਲ ਸਾਨੂੰ, ਉਹ ਸਾਨੂੰ ਰਚਨਾ ਜਿਹੜੀ ਉਹ ਸੁਣਾਓ ਜੀ।
ਸ਼੍ਰੀਮਾਨ ਜੀ, ਹੁਣ ਜਿੱਥੇ ਸਰਕਾਰ ਇੰਨੀ ਉਹ ਕਰਦੀ ਹੈ ਉਪਰਾਲਾ, ਤੀਵੀਆਂ ਵੀ ਬਾਗੀ ਹੋ ਗਈਆਂ।
ਹਾਂਜੀ।
ਇੱਕ ਜਨਾਨੀ ਆ, ਪੁੱਛ ਬੈਠੀ ਆਪਣੀ ਭਰਜਾਈ ਨੂੰ, ਵੀ ਮੇਰੇ ਵੀਰ ਬਾਰੇ ਦੱਸ।
ਹਾਂਜੀ।
ਉਹ
ਨਣਦ ਨੇ ਪੁੱਛਿਆ ਆਪਣੀ
ਨਣਦ ਨੇ ਪੁੱਛਿਆ ਆਪਣੀ ਭਰਜਾਈ ਨੂੰ ਵੀ ਮੇਰੇ ਵੀਰ ਬਾਰੇ ਤੇਰਾ ਵੀਰ ਤਾਂ ਕਹਿੰਦੀ ਮੇਰੇ ਪਸੰਦ ਨਹੀਂ। ਜੇ ਇਸ ਤਰ੍ਹਾਂ ਕੋਈ ਆਦਮੀ ਨੂੰ ਤੀਵੀਂ ਕਹਿ ਦੇ ਮੇਰੇ ਪਸੰਦ ਨਹੀਂ, ਆਦਮੀ ਖੁਦਕੁਸ਼ੀ ਕਰਨ ਨੂੰ ਦੌੜਦਾ।
ਹਾਂ, ਹਾਂਜੀ,
ਉਹ ਘਰ ਨਸ਼ੇ ਵਾਲੇ, ਉਹ ਕਹਿੰਦੀ ਵੀ ਗੱਲ ਤਾਂ ਕਹਿੰਦੀ ਸੁਣ ਲੈ ਨੰਬਰਵਾਰ।
ਹਾਂਜੀ।
ਕਿਉਂ ਨਹੀਂ ਪਸੰਦ?
ਹਾਂਜੀ, ਸੁਣਾਓ ਜੀ।
ਕਹਿੰਦੀ ਤੇਰਾ ਵੀਰ ਮੇਰੇ ਨਹੀਂ ਪਸੰਦ ਬੀਬੀ ਨਣਦੇ, ਤੇਰਾ ਵੀਰ ਮੇਰੇ ਨਹੀਂ ਪਸੰਦ। ਜਦੋਂ ਦੀ ਵਿਆਹੀ ਕੁੰਡੀ ਦਿਲ ਦੀ ਨਹੀਂ ਖੋਲ੍ਹਦਾ, ਚੁੱਪ ਚੁੱਪ ਰਹਿੰਦਾ, ਕਦੇ ਹੱਸ ਕੇ ਨਹੀਂ ਬੋਲਦਾ। ਮੈਨੂੰ ਪਲ ਪਲ ਔਖੀ ਦੱਸਦੀ ਕਣਕ ਚ ਬੀਬੀ ਨਣਦੇ, ਤੇਰਾ ਵੀਰ ਮੇਰੇ ਨਾ ਪਸੰਦ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਬੱਟੀਆਂ ਦਾ ਡੱਬਾ ਰੱਖੇ ਜੇਬ ਵਿੱਚ ਪਾਈ, ਛੱਡਦਾ ਨਾ ਡੋਡੇ ਪਾਉਂਦੀ ਨਾ ਮੈਂ ਦੁਹਾਈ। ਨਿਸ ਚਿੱਟੇ ਨੇ ਸੁਕਾਈ ਮੇਰੀ ਜਿੰਦ ਬੀਬੀ ਨਣਦੇ, ਤੇਰਾ ਵੀਰ ਮੇਰੇ ਨਾ ਪਸੰਦ।
ਵਾਹ ਜੀ ਵਾਹ।
ਤੇਰਾ ਵੀਰ ਮੇਰੇ ਨਾ ਪਸੰਦ ਬੀਬੀ ਨਣਦੇ, ਤੇਰਾ ਵੀਰ ਮੇਰੇ ਨਾ ਪਸੰਦ। ਘਰ ਦਾ ਸਮਾਨ ਸਾਰੇ ਸੱਟੇ ਜੂਏ ਖਾ ਲਿਆ, ਗਹਿਣਾ ਗੱਟਾ ਵੇਚ ਇਸ ਪੇਟ ਵਿੱਚ ਪਾ ਲਿਆ। ਘਰ ਆਟਾ ਦਾਲ ਗੁੜ ਹਲਦੀ ਨਾ ਹਿੰਗ ਬੀਬੀ ਨਣਦੇ, ਤੇਰਾ ਵੀਰ ਮੇਰੇ ਨਾ ਪਸੰਦ।
ਪਸੰਦ।
ਤੇਰਾ ਵੀਰ ਮੇਰੇ ਨਾ ਪਸੰਦ ਬੀਬੀ ਨਣਦੇ, ਤੇਰਾ ਵੀਰ ਮੇਰੇ ਨਾ ਪਸੰਦ। ਘਰ ਤੋਂ ਰਕਾਲੀ ਕਦੀ ਕੱਲਾ ਨਾ ਆਵੇ, ਇੱਕ ਦੋ ਸ਼ਰਾਬੀ ਨਾਲ ਆਪਣੇ ਲਿਆਵੇ। ਬੱਕਰੇ ਬੁਲਾਵੇ ਲੋਕ ਕੁੱਟ ਦਿੰਦੇ ਮੈਨੂੰ ਬੀਬੀ ਨਣਦੇ, ਤੇਰਾ ਵੀਰ ਮੇਰੇ ਨਹੀਂ ਪਸੰਦ ਬੀਬੀ ਨਣਦੇ, ਤੇਰਾ ਵੀਰ ਮੇਰੇ ਨਹੀਂ ਪਸੰਦ। ਦਿਲ ਦੀਆਂ ਸਾਧਨਾਂ ਨੇ ਦਿਲ ਵਿੱਚ ਰਹਿ ਗਈਆਂ, ਖੇੜੇ ਗੁਲਜ਼ਾਰਾਂ ਇਸ ਝੱਖੜ ਨੇ ਲੈ ਲਈਆਂ।
ਵਾਹ ਜੀ ਵਾਹ।
ਮੈਂ ਕਦੇ ਬਾਹਰ ਇਹਨਾਂ ਦੋਤੀਆਂ ਨੇ ਵਿੰਦ ਬੀਬੀ ਨਣਦੇ, ਤੇਰਾ ਵੀਰ ਮੇਰੇ ਨਹੀਂ ਪਸੰਦ। ਤੇਰਾ ਵੀਰ ਮੇਰੇ ਨਹੀਂ ਪਸੰਦ ਬੀਬੀ ਨਣਦੇ, ਤੇਰਾ ਵੀਰ ਮੇਰੇ ਨਹੀਂ ਪਸੰਦ।
ਕਹਿੰਦੀ ਜੇ ਕਿਤੇ ਨਸ਼ਿਆਂ ਨੂੰ ਛੱਡ ਦੇਵੇ, ਫੇਰ ਰੇਸ਼ਮਾਂ ਦਾ ਪੱਟ ਇਹ ਫੁੱਲ ਹੈ ਗੁਲਾਬ ਦਾ, ਰੇਸ਼ਮਾਂ ਦਾ ਪੱਟ ਇਹ ਫੁੱਲ ਹੈ ਗੁਲਾਬ ਦਾ, ਸ਼ਹਿਰ ਸੋਹਣਾ ਬਾਂਕਾ ਨਾ ਢੱਗਾ ਗੱਭਰੂ ਪੰਜਾਬ ਦਾ। ਨਸ਼ਿਆਂ ਨੂੰ ਛੱਡੇ ਮੈਨੂੰ ਸਦਾਈ ਪਸੰਦ, ਬੀਬੀ ਨਾਨਦੇ, ਤੇਰਾ ਵੀਰ ਮੇਰੇ ਨਹੀਂ ਪਸੰਦ। ਤੇਰਾ ਵੀਰ ਮੇਰੇ ਨਹੀਂ ਪਸੰਦ, ਬੀਬੀ ਨਾਨਦੇ, ਤੇਰਾ ਵੀਰ ਮੇਰੇ ਨਹੀਂ ਪਸੰਦ। ਚੜ੍ਹਦੀ ਜਵਾਨੀ ਮੇਰੀ ਹਾਵਿਆਂ ਨੇ ਖਾ ਲਈ, ਇਹਦੇ ਘਰ ਆ ਕੇ ਭੁੱਖ ਨੰਗ ਮੈਂ ਹੰਢਾ ਲਈ। ਰੋਕਿਆ ਨਾ ਰੁਕੇ, ਇਹਨੂੰ ਰੋਕੇ ਸੁੱਚਾ ਸਿੰਘ, ਬੀਬੀ ਨਾਨਦੇ, ਤੇਰਾ ਵੀਰ ਮੇਰੇ ਨਾ ਪਸੰਦ। ਤੇਰਾ ਵੀਰ ਮੇਰੇ ਨਹੀਂ ਪਸੰਦ, ਬੀਬੀ ਨਾਨਦੇ, ਤੇਰਾ ਵੀਰ ਮੇਰੇ ਨਹੀਂ ਪਸੰਦ।
ਬਹੁਤ ਵਧੀਆ, ਬਹੁਤ ਖੂਬਸੂਰਤ, ਬਹੁਤ ਵਧੀਆ।